ਲੈ ਹੋ ਫਿਰਦਾ ਸੜਾ ਤਾਂ, ਜਾ ਕੇ ਆਉਣੀ ਹੈ ਜੀ। ਬੇ ਕਿਵੇਂ ਫਿਰਦਾ ਦਿਓਰਾ?
ਓ ਠੀਕ ਹੈ ਭਰਜਾਈ।
ਆ ਜਾ ਉਰਾਂ ਨੂੰ, ਕਿਤੇ ਪਾਣੀ ਚ ਡਿੱਗ ਜੇ।
ਦੇਖਦੀ ਐ।
ਬੇ ਮੈਂ ਇੱਧਰ ਹੀ ਗੇੜਾ ਮਾਰਨ ਆਈ ਸੀ, ਸਬਜ਼ੀ ਲੈਣ ਆਈ ਸੀ, ਮੈਂ ਗਾਜਰਾਂ ਦੇਖ ਕੇ ਆਉਣੀ ਆ।
ਗਾਜਰਾਂ ਤਾਂ ਬਥੇਰੀਆਂ, ਲੈਣ ਵਾਲੀ ਬਣ। ਗਾਜਰ
ਬੇ ਤੂੰ ਕਿੱਥੇ ਗਾਜਰਾਂ ਦਿੰਦਾ, ਤੂੰ ਤਾਂ ਹੋਰਾਂ ਦੇ ਘਰੇ ਸਿੱਟਿਆ ਹੋਣਾ।
ਕਿਉਂ, ਉਹ ਖੋਆ ਬਣਾਉਣਾਗਾ?
ਤੂੰ ਤਾਂ ਇਹਨਾਂ ਨੂੰ ਖਵਾਉਂਦਾ ਰਹਿ ਜਾਏਗਾ।
ਉਹ ਮੇਰੀ ਗੱਲ ਸੁਣ, ਫਿਰ ਤੂੰ ਕਰਾ ਦੇ।
ਸਾਰੀ ਜ਼ਮੀਨ ਤੇਰੀ ਐਂ ਖਾ ਜਾਣਗੇ। ਬੇ ਕਰਾ ਦਨੀ, ਤੂੰ ਕਿਹੜਾ ਮੰਨਦਾ?
ਲੈ ਤੂੰ ਤਾਂ ਮੇਰੀ ਕਰਾਉਂਦੀ ਨਹੀਂ, ਕਰਦੀ ਨਹੀਂ, ਫੋਕੇ ਫੈਂਟਰ ਮਾਰ।
ਬੇ ਤੈਨੂੰ ਪਹਿਲਾਂ ਵੀ ਕਿਹਾ ਸੀ, ਤੂੰ ਤਾਂ ਕਹਿੰਦਾ ਸੋਹਣੀ ਨਹੀਂ ਹੈਗੀ, ਤੂੰ ਤਾਂ ਆਪ ਸੋਹਣੀ ਭਾਲਦਾ।
ਤੂੰ ਹੀ ਕਰਾ ਲੈ ਮੇਰੇ ਨਾਲ, ਬਾਈ ਤੋਂ ਕੀ ਹੁੰਦਾਗਾ?
ਬੇ ਮੈਂ ਤਾਂ ਕੋਈ ਨੀ ਕਰਾਉਂਦੀ, ਬਾਈ ਤੇਰਾ ਬਥੇਰਾ ਵਧੀਆ ਹੈਗਾ।
ਸਤਾਰਾਂ ਕਿੱਲਿਆਂ 'ਚ ਮੌਜਾਂ ਲੁੱਟੇਂਗੀ।
ਬੇ ਬਸ ਵੇ, ਪਹਿਲੀ ਬਥੇਰੀਆਂ ਤੇਰੇ ਕੋਲ ਤਾਂ, ਉਹ ਵੀ ਨੀ ਰਸਾਮੀਆਂ ਗਈਆਂ।
ਉਹ ਮੇਰੇ ਲੜ ਲਾ ਕੇ ਦੇਖ, ਤੂੰ ਨਜ਼ਾਰੇ ਲੁੱਟੇਂਗੀ।
ਬੇ ਬਸ ਵੇ, ਜਿਹੇ ਜਿਹੇ ਤੇਰੇ ਭਾਈ ਨੇ ਉਹ ਕਰਤਾ ਹੋਇਆ ਤੂੰ ਪਾਰ ਲਾ ਦੇਂਗਾ।
ਮੈਂ ਤਾਂ ਹੱਥਾਂ ਤੇ ਚੱਕੀ ਫਿਰੂੰਗਾ।
ਪਤਾ ਹੀ ਹੈ ਤੁਹਾਡਾ, ਤੁਹਾਡਾ ਲਾਣੀ ਇਹੋ ਜਿਹਾ ਸੜਿਆਂ ਦਾ।
ਹੈਂ? ਉਹ ਲਾਣਾ ਨਹੀਂ, ਦੇਖੋ ਅੱਖ ਮੀਚ ਕੇ ਦੇਖ, ਟੱਕ ਕਿੱਥੋਂ ਤੱਕ ਜਾਂਦਾ ਹੈ।
ਬੇ ਦੇਖੇ ਹੋਏ ਨੇ।
ਮੀਚੀ ਐ ਅੱਖ?
ਬੇ ਅੱਖ ਮਿੱਚੀ ਹੋਈ ਆ, ਉਹ ਪਤਾ ਹੀ ਹੈ ਤੇਰਾ।
ਉਹ ਕਾਹਨੂੰ ਮੀਚੀ ਐ, ਐਵੇਂ ਕਹੀ ਜਾਂਦੀ ਐ।
ਹੋਰ ਠੀਕ ਆ?
ਵਧੀਆ ਜਿਹੜਾ ਟਾਈਮ ਪਾਸ ਹੋਈ ਜਾਂਦਾ ਹੈ, ਕੋਈ ਰਿਸ਼ਤਾ ਰੁਸ਼ਤਾ।
ਹੁਣ ਤਾਂ ਘਰੇ ਘੁਰੇ ਵੀ ਨੀ ਘੱਟ ਹੀ ਜਾਨਾ, ਗੇੜਾ ਮਾਰਦਾ ਹੈਗਾ ਘਰੇ।
ਉਹ ਘਰੇ ਦਾ ਟਾਈਮ ਹੀ ਲੱਗਦਾ, ਪਹਿਲਾਂ ਬੀਜੀ ਗਏ ਕਣਕਾਂ ਕੱਪੇ, ਹੁਣ ਵਿਹਲੇ ਹੋਏ, ਤੂੰ ਕਰਾ ਦੇ ਕੋਈ ਰਿਸ਼ਤਾ।
ਕੋਈ ਮੈਂ ਰਿਸ਼ਤਾ ਦੇਖਦੀ ਆ ਤੇਰੇ ਵਾਸਤੇ, ਕਰਾ ਦੂੰਗੀ।
ਕਿੱਦਾਂ ਕਰਾਏਂਗੀ?
ਬੇ ਕੋਈ ਮੈਂ ਕੱਲ ਨੂੰ ਜਾਊਂਗੀ ਪਿੰਡ।
ਓਏ ਪੈਸਾ ਟਕਾ ਮੈਂ ਲਾ ਦੂੰਗਾ।
ਕੋਈ ਗੱਲ ਨੀ, ਮੈਂ ਪਿੰਡ ਜਾ ਕੇ ਆਉਣੀ, ਗੇੜਾ ਮਾਰਿਆ ਮੈਂ ਕੋਈ।
ਉਹ ਕੱਲੇ ਫੋਕੇ ਫੈਂਟਰ ਮਾਰਦੀ ਐ, ਤੂੰ ਕੱਢ ਦੇ ਕੌੜਾ ਪਾਣੀ।
ਬੇ ਬਸ ਵੇ ਰਹਿਣ ਦੇ।
ਹੋਰ ਹੁਣ ਤੇਰਾ ਕੀ ਬੰਦ ਹੋ ਰਿਹਾ ਹੈ?
ਬੇ ਬਸ ਤੂੰ ਚੁੱਪ ਕਰ ਜਾ।
ਉੱਨ ਖੱਟ ਲੈ।
ਬੇ ਤੇਰਾ ਪੁੰਨ ਖੱਟ ਕੇ ਕੀ ਕਰਾਂਗੇ, ਤੂੰ ਤਾਂ ਆਪ ਹੀ ਇਹੋ ਜਿਹਾ,
ਓਏ ਮੈਨੂੰ ਤਾਂ ਕਹਿੰਦਾ ਐ ਲੱਗਦਾ ਜਿਵੇਂ ਗਦ ਗਦੈਲੇ ਵਰਗੀ ਪਈ ਐ, ਝੂਟੇ ਲੈ ਲੈ ਜੇ ਲੈਤੇ ਜਾਂਦੇ ਆ।
ਤੂੰ ਤਾਂ ਆਖੇ ਨੀ ਲੱਗਦਾ, ਤੈਨੂੰ ਬਥੇਰਾ ਪਹਿਲਾਂ ਕਿਹਾ ਸੀ।
ਬਾਈ ਕਿਹੜੇ ਝੂਟੇ ਦਿੰਦਾ ਤੈਨੂੰ?
ਬੇ ਮੈਨੂੰ ਤਾਂ ਝੂਟਣ ਦੀ ਲੋੜ ਨੀ ਬੇ।
ਲੈ ਕੇ ਤਾਂ ਦੇਖ।
ਕੋਈ ਨਾ।
ਹੈਂ?
ਤੂੰ ਗਾਜਰਾਂ ਹੈਗੀਆਂ?
ਗਾਜਰ ਤਾਂ ਬਥੇਰੀ ਵੱਡੀ ਐ, ਲੈਣ ਵਾਲੀ ਬਣ ਤੂੰ, ਗਾਜਰ ਹੀ ਪਟਾਊਂਗਾ ਹੋਰ।
ਮਰਨ ਹੋਰ ਹੀ ਬੋਲੀ ਜਾਂਦਾ, ਭਕਾਈ ਮਾਰੀ ਜਾਂਦਾ ਰਹਿੰਦਾ ਹੈਗਾ।
ਉਹ ਗਾਜਰ ਤਾਂ ਉੱਧਰ ਆ ਗਈ ਐ, ਮੈਂ ਤੈਨੂੰ ਐ ਕਹਿੰਦਾ ਸੀ ਖੇਡ ਲੈਣੇ ਦੋ ਮਿੰਟ।
ਚੱਲ ਤੂੰ ਪਹਿਲਾਂ ਮੈਨੂੰ ਗਾਜਰਾਂ ਦਿਖਾ।
ਗਾਜਰਾਂ ਤਾਂ ਦਿਖਾ ਦੇਣਾ, ਦੇਖਣ ਵਾਲੀ ਬਣੀ। ਚੱਲ ਹਾਂ ਚੱਲ ਪਹਿਲਾਂ।
ਇੱਧਰ ਨੂੰ ਜਾਣਾ?
ਹਾਂ ਹਾਂ ਹੀ ਚੱਲ।
ਚੱਲ ਆ ਜਾ, ਉੱਥੇ ਬਹਿਨੇ ਪਾਣੀ ਪੀਨੇ ਆ ਘੁੱਟ।
ਗਾਜਰ ਦੇਖੇਂਗੀ ਨਾ, ਨਜ਼ਾਰੇ ਲੁੱਟੇਂਗੀ, ਇਹੋ ਜਿਹੀ ਗਾਜਰ ਮਿਲੀ। ਓਏ ਆ ਜਾ ਭਰਜਾਈ।
ਕਿੱਥੇ ਕੁ ਬਿਠਾਏਂਗਾ?
ਉਹ ਕਿਤੇ ਦਾ ਬਤਾਊਂਗਾ ਹੁਣ, ਤੂੰ ਤਾਂ ਐ ਕਹਿੰਦੀ ਆ ਹੁਣੀ ਹੁਣੀ ਉੱਤੇ ਬਹਿ ਜਾ, ਐਵੇਂ ਕਾਹਲੀ ਨਾ ਕਰਿਆ ਕਰ।
ਬੈਠਣ ਨੂੰ ਵੀ ਜਗ੍ਹਾ ਵੀ ਨਹੀਂ ਹੈਗੀ।
ਆ ਜਾ ਬਹਿ ਜਾ। ਓਏ ਮੇਰੇ ਪੱਟ ਤੇ ਬਹਿ ਜਾ।
ਹਾਂ।
ਤੂੰ ਬੈਠਣ ਵਾਲੀ ਬਣ, ਮੈਂ ਕੀ ਜਵਾਬ ਦੇਣਾ ਤੈਨੂੰ?
ਤੋਂ ਹੀ ਹੁਣ ਆਖੇ ਲੱਗਣੋਂ ਗਿਆ।
ਆਖਿਆ ਇਹ ਮੈਂ ਇੰਨੀ ਬਿੱਠੀ ਤੇ ਬਹਿ ਗਈ ਜਿਵੇਂ ਮੈਂ ਕਰੰਟ ਲੱਗਦਾ ਹੁੰਦਾਗਾ, ਨਾਲ ਜੇ ਲੱਗ ਕੇ ਬੈਠ ਮੇਰੇ।
ਅੱਗੇ ਤਾਂ ਘਰੇ ਘਰੇ ਵੀ ਆ ਜਾਂਦਾ।
ਹੈਂ। ਹੋਰ ਦੱਸ ਬਾਈ ਫਿਰ, ਕਿ ਦਿੰਦਾ ਨਜ਼ਾਰਾ ਕਿ ਦਿੰਦੀ ਨਹੀਂ? ਖਤਮ ਹੋ ਗਿਆ ਨਾ ਪੈਂਜਰ, ਮੈਨੂੰ ਤਾਂ ਲੱਗਦਾ ਹਨਾ, ਡਾਊਨ ਆ ਹਨਾ?
ਨਸ਼ਿਆਂ ਨੇ ਡਾਊਨ ਕਰਤਾ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਦਵਾਈ ਦੂਈ ਦਵਾ ਦਿੰਦੀ ਕਿਤੋਂ।
ਮੈਂ ਉਹਨੂੰ ਦਵਾਈ ਕਿੱਥੋਂ ਦਵਾਂ? ਮੈਂ ਨਸ਼ੇ ਤਾਂ ਖਾਈ ਜਾਂਦਾ।
ਉਹ ਨਸ਼ੇ ਦਾ ਖਾਂਦਾਗਾ, ਤੈਨੂੰ ਕੋਈ ਮ- ਮਿਲਦੀ ਨਹੀਂ ਖੁਰਾਕ?
ਤੇਰੀ ਤਾਂ ਖੈਰ ਆ।
ਅੱਛਾ, ਉਹ ਤਾਂ ਹੀ ਤਾਂ ਤੂੰ ਉਹ ਐ ਸੁਸਤ, ਤਾਂ ਹੀ ਰਹਿਣੀ ਜੇ ਤੈਨੂੰ ਖੁਰਾਕ ਮਿਲੇ। ਤੂੰ ਤਾਂ ਪਹਿਲਾਂ ਪਾਉਂਦੀ ਜਾਵੇਂ ਹੈਂ।
ਅੱਗੇ ਤਾਂ ਤੁਸੀਂ ਪਹਿਲਾਂ ਹੀ ਉਹ ਕਰਦੇ ਹੋ ਵੀ ਭਾਈ।
ਤੈਨੂੰ ਆਖੀ ਤਾਂ ਹੈਗਾ, ਮੇਰੇ ਨਾਲ ਲੱਗ, ਮੇਰੇ ਨਾਲ ਵਿਆਹ ਕਰਾ ਲੈ, ਨਜ਼ਾਰੇ ਲਈ।
ਅੱਗੇ ਤਾਂ ਡੰਗਰ ਪਸ਼ੂ ਦੇ ਕੱਖ ਵੀ ਪਾਇਆ ਹੁੰਦਾ ਤੇ ਉੱਧਰ ਤੂੰ ਜਾ ਆਉਂਦਾ, ਤੇ ਹੁਣ ਤੂੰ ਉੱਧਰ ਵੀ ਨਹੀਂ ਜਾਂਦਾ।
ਨਾ ਤੂੰ ਬਾੜੇ ਬੂੜੇ ਚੋਂ ਨਹੀਂ, ਬੰਦਾ ਗੋਹਾ ਛੱਡਦੀ ਤੇ ਦਸ ਮਿੰਟ ਲਾ ਲੇ ਉੱਥੇ ਹੈਂ, ਭੱਜ ਭੱਜ ਕੇ।
ਤੂੰ ਆਪ ਹੀ ਨਹੀਂ ਆਉਂਦਾ।
ਮੈਨੂੰ ਤਾਂ ਐਂ ਡਰ ਲੱਗਦਾ, ਮੈਂ ਕਿਹਾ ਕਦੇ ਬੱਠਲੀ ਨਾ ਮਾਰੇ। ਅੱਜ ਮਾੜੀ ਜੀ ਗੱਲ।
ਨਜ਼ਾਰੇ ਦੇ ਤੇ ਕਹਿੰਦਿਆਂ ਕਹਿੰਦਾ ਕੁਛ ਕਰਦੀ ਨਹੀਂ, ਕਰਦੀ ਨਹੀਂ, ਇਹਦਾ ਝੂਟੇ ਮਾਰ ਕੇ ਖਿੱਚਦੀ ਐ ਸਮਾਨ। ਮੈਨੂੰ ਤਾਂ ਐ ਸੀ, ਮੈਂ ਕਿਹਾ ਹਟਦੀ ਨਹੀਂ ਸੱਜਰੀ, ਇਹਦਾ ਨਜ਼ਾਰੇ ਦੇ ਤੇ ਕਹਿ ਲਿਆ। ਉਹ ਕਹਿੰਦੇ ਹੁੰਦੇ ਆਗੇ ਜਨਾਨੀਆਂ ਨਹੀਂ ਮਾੜੀਆਂ, ਬੰਦੇ ਹੀ ਮਾੜੇ ਹੁੰਦੇ ਆਗੇ। ਜਦੋਂ ਟਾਈਮ ਤੇ ਖੁਰਾਕ ਨਹੀਂ ਪਾਉਣੀ, ਮੂੰਹ ਮਾਰਨੀ ਇਹਨਾਂ ਨੇ। ਹੂੰ ਮੈਂ ਹੁਣ ਗਾਜਰਾਂ ਲੈਣਾ ਸੀ, ਗਾਜਰਾਂ ਤਾਂ ਭੁੱਲ ਗਈ। ਉਹ ਖੁਰਾਕ ਮਿਲ ਗਈ ਨਾ ਪੂਰੀ, ਗਾਜਰਾਂ ਤਾਂ ਭੁੱਲਣੀ ਆਪਣੇ ਹੈ। ਕੰਜਰ ਦੀ ਗਾਜਰ ਪਾਕ ਵਰਗੀ ਹੋਈ ਐ। ਐ ਨਹੀਂ ਵੀ ਕੈਲੇ ਨੂੰ ਰਿਸ਼ਤਾ ਰਿਸ਼ਤਾ ਰਿਸ਼ਤੇ ਦੀ ਤਾਂ ਲੋੜ ਹੀ ਨਹੀਂ ਜੇ ਇਹਦੇ ਨਾਲ ਟਾਂਕਾ ਫਿੱਟ।